ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਵਲੌਗ ਆਪਾਂ ਸ਼ੁਰੂ ਕਰ ਲਿਆ। ਤੇ ਇੱਥੇ ਮਾਰਨਿੰਗ ਦਾ ਟਾਈਮ ਵੀ ਨਹੀਂ ਕਹਿ ਸਕਦੇ ਤੇ ਦੁਪਹਿਰ ਦਾ ਵੀ ਨਹੀਂ ਕਹਿ ਸਕਦੇ, ਵਿੱਚ ਵਿਚਕਾਰ ਜੇ ਟਾਈਮ ਸੀਗਾ, ਕਿਉਂਕਿ ਮੇਰੀ ਤਬੀਅਤ ਜਿਹੜੀ ਆ ਠੀਕ ਨਹੀਂ ਸੀਗੀ। ਤੇ ਕੱਲ੍ਹ ਕੋਈ ਵੀ ਵਲੌਗ ਨਹੀਂ ਬਣਿਆ, ਯਾਨੀ ਕਿ ਮੰਡੇ ਨੂੰ। ਅੱਜ ਹੈਗਾ ਆ ਮੰਗਲਵਾਰ, ਪੱਕਾ ਨਹੀਂ ਪਤਾ ਮੈਨੂੰ, ਹਾਂਜੀ ਮੰਗਲਵਾਰ ਹੀ ਆ ਅੱਜ। ਤੇ ਮੈਂ ਵਾਇਸ ਓਵਰ ਕਰਦੀ ਕਰਦੀ ਨੇ ਰੋਕ ਕੇ ਦੇਖਿਆ ਆ, ਮੰਗਲਵਾਰ ਦਾ ਦਿਨ ਆ ਤੇ ਟਾਈਮ ਆਹੀ ਕੋਈ ਬਾਰਾਂ ਇੱਕ ਵਜੇ ਦਾ ਟਾਈਮ ਹੋਣਾ, ਕਿਉਂਕਿ ਮਾਰਨਿੰਗ ਦੇ ਵਿੱਚ ਵੀ ਇੰਨੀ ਐਨਰਜੀ ਜੀ ਹੈ ਨਹੀਂ ਸੀ ਮੇਰੇ ਵਿੱਚ ਕੰਮ ਕਰਨ ਦੀ। ਤੇ ਕੰਮ ਅੱਜ ਕੋਈ ਖਾਸ ਕਰਿਆ ਵੀ ਨਹੀਂ ਹੈਗਾ ਹੈ ਨਾ, ਕੋਈ ਜ਼ਿਆਦਾ ਕੰਮ ਨਹੀਂ ਕਰਿਆ, ਬਸ ਭਾਂਡੇ ਰੋਟੀ ਬਣਾਈ, ਬੱਚੇ ਸਕੂਲ ਤੋਰੇ ਤੇ ਭਾਂਡੇ ਧੋਤੇ, ਝਾੜੂ ਪੋਚਾ ਹੈ ਨਾ, ਬਸ ਆਹ ਵਾਲੇ ਕੰਮ ਕਰੇ। ਤੇ ਐਨਰਜੀ ਜੀ ਹੈ ਨਹੀਂ ਸੀਗੀ। ਹੁਣ ਥੋੜ੍ਹੀ ਜਿਹੀ ਐਨਰਜੀ ਫੀਲ ਹੁੰਦੀ ਆ, ਹੁਣ ਥੋੜ੍ਹਾ ਜਿਹਾ ਵਧੀਆ ਲੱਗਦਾ ਪਤਾ ਨਹੀਂ ਧੁੱਪ 'ਚ ਬੈਠ ਕੇ ਹੈ ਨਾ। ਤੇ ਸਵੇਰੇ ਸਵੇਰੇ ਮੇਰੀ ਐਨਰਜੀ ਬਿਲਕੁਲ ਡਾਊਨ ਸੀਗੀ ਹੈ ਨਾ। ਤੇ ਇੱਥੇ ਮੈਂ ਭਾਂਡੇ ਧੋਈ ਜਾਂਦੀ ਸੀ ਤੇ ਭਾਂਡੇ ਵੀ ਹੁਣ ਕਾਹਦੇ ਨੇ ਯਾਰ, ਮੈਨੂੰ ਐਂ ਲੱਗਦਾ ਵੀ ਕੋਈ ਕੰਮ ਹੀ ਨਹੀਂ ਹੈਗਾ ਹੈ ਨਾ। ਤੇ ਦੋ ਕੁ ਭਾਂਡੇ ਹੁੰਦੇ ਆ, ਮੈਂ ਬਸ ਨਾ ਕੋਈ ਦੁੱਧ ਕੱਢਣਾ, ਨਾ ਕੋਈ ਜਾਗ ਲਾਉਣਾ, ਨਾ ਕੋਈ ਪੁਣਨਾ, ਮੈਨੂੰ ਤਾਂ ਬਹੁਤ ਔਖਾ ਲੱਗਦਾ, ਬਹੁਤ ਔਖਾ ਲੱਗਦਾ ਆ। ਮੈਨੂੰ ਤਾਂ ਐਂ ਲੱਗਦਾ ਵੀ ਰਸੋਈ ਦੇ ਵਿੱਚ ਕੋਈ ਕੰਮ ਹੀ ਨਹੀਂ ਹੈਗਾ ਹੈ ਨਾ ਦੁੱਧ ਤੋਂ ਬਿਨਾਂ। ਤੇ ਦੁੱਧ ਦੀ ਕੱਲ੍ਹ ਦੀ ਤੁਹਾਨੂੰ ਕਹਾਣੀ ਦੱਸਦੀ ਹਾਂ। ਤੇ ਕੱਲ੍ਹ ਦੁੱਧ ਭਾਈ ਮੁੱਲ ਲਿਆਂਦਾ, ਹੁਣ ਮੈਨੂੰ ਨਹੀਂ ਪਤਾ ਕਿੱਥੋਂ ਲਿਆਂਦਾ ਸੀ, ਮੇਰੇ ਹਸਬੈਂਡ ਲੈ ਕੇ ਆਏ, ਜੁਝਾਰ ਦੇ ਡੈਡੀ ਨਾ ਦੁੱਧ ਲੈ ਕੇ ਆਏ ਮੁੱਲ। ਤੇ ਉਹ ਦੁੱਧ ਪਿੱਛੇ ਸਾਡੇ ਘਰੇ <laughs> ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰੇ ਗਲ ਪੈ ਗਈਆਂ ਵੀ ਤੂੰ ਪੀ ਲਾ ਉਹ, ਤੇ ਮੈਂ ਕਿਹਾ ਮੈਂ ਨਹੀਂ ਇਹ ਦੁੱਧ ਦੀ ਚਾਹ ਪੀਣੀ ਗੀ ਹੈ ਨਾ। ਤੇ ਫਿਰ ਜੁਝਾਰ ਆ ਗਿਆ, ਜੁਝਾਰ ਨੂੰ ਕਿਹਾ ਤੂੰ ਵੀ ਤੈਨੂੰ ਚਾਹ ਦੁੱਧ ਪੀ ਲਾ, ਕਹਿੰਦਾ ਮੈਂ ਨਹੀਂ ਪੀਣਾ। ਤੇ ਬੇਟਾ ਆਇਆ ਸੀ ਕੱਲ੍ਹ ਦੁਪਹਿਰੇ ਜੇ ਘਰੇ ਆਇਆ ਸੀਗਾ, ਤੇ ਉਹਨੂੰ ਮੈਂ ਪਿਲਾ ਤਾ। ਤੇ ਸ਼ਾਮ ਨੂੰ ਉਹਨੂੰ ਪਤਾ ਲੱਗ ਗਿਆ ਮੁੱਲ ਦੇ ਦੁੱਧ ਦੀ ਮੈਨੂੰ ਚਾਹ ਪਿਲਾਤੀ, ਚਾਹ ਨਹੀਂ ਕੌਫੀ ਬਣਾਤੀ ਹੈ ਨਾ, ਚਾਹ ਨਹੀਂ ਸੀਗੀ, ਕੋ ਚਾਹ ਤਾਂ ਉਹ ਪੀਂਦਾ ਹੀ ਨਹੀਂ ਗਾ, ਤੇ ਮੈਂ ਕੌਫੀ ਬਣਾਤੀ ਨਾ ਉਹਨੂੰ। ਤੇ ਸ਼ਾਮ ਨੂੰ ਉਹ ਮੇਰੇ ਨਾਲ ਲੜ ਪਿਆ। ਕੱਲ੍ਹ ਪੂਰਾ ਦਿਨ ਉਹ ਦੁੱਧ ਪਿੱਛੇ ਝੱਜੂ ਪੈਂਦਾ ਰਿਹਾ। ਤੇ ਚਲੋ ਜੀ, ਫਿਰ ਸ਼ਾਮ ਨੂੰ ਨਾ ਆਪਣੀ ਝੋਟੀ ਨੇ ਚੋਲੀ ਸੀਗੀ, ਬਸ ਉਹਨੇ ਪੌਣਾ ਕੁ ਲੀਟਰ ਦੁੱਧ ਦਾ ਦੇ ਤਾ ਤੇ ਆਪਾਂ ਉਹਦੇ ਨਾਲ ਗੁਜ਼ਾਰਾ ਕਰ ਲਿਆ। ਕੋਈ ਨਾ ਵਾਹਿਗੁਰੂ ਦੇ ਘਰੋਂ ਹੈ ਨਾ, ਜਿਵੇਂ ਕਹਿੰਦੇ ਕਦੇ ਬਹੁਤਾ ਕਦੇ ਥੋੜ੍ਹਾ ਹੈ ਨਾ। ਤੇ ਲਓ ਜੀ, ਭਾਂਡੇ ਧੋ ਤੇ ਕਿਚਨ ਪੂਰਾ ਸਾਫ਼ ਕਰਤਾ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ। ਤੇ ਨਾਲ ਹੀ ਹੁਣ ਮੈਂ ਚੱਕ ਲਿਆ ਝਾੜੂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ। ਤੇ ਨਾਲ ਦੀ ਨਾਲ ਮੈਂ ਝਾੜੂ ਲਾ ਦੂੰ। ਕੱਲ੍ਹ ਨਾ ਕੋਈ ਝਾੜੂ ਲਾਇਆ, ਨਾ ਕੋਈ ਪੋਚਾ ਲਾਇਆ, ਬਸ ਬੱਚੇ ਸਕੂਲ ਭੇਜੇ ਸੀ। ਬੱਚੇ ਸਕੂਲ ਸਕੂਲ ਭੇਜਣ ਤੋਂ ਬਾਅਦ ਪਹਿਲਾਂ ਉਹਨਾਂ ਨੂੰ ਸਕੂਲ ਜਾਂਦਿਆਂ ਨੂੰ ਰੋਟੀ ਪਾਣੀ ਬਣਾ ਕੇ ਦਿੱਤਾ, ਉਸ ਤੋਂ ਬਾਅਦ ਮੈਂ ਜੁਝਾਰ ਦੇ ਡੈਡੀ ਨੂੰ ਬਣਾ ਕੇ ਦਿੱਤਾ। ਨਾ ਮੈਂ ਆਪ ਕੁਛ ਖਾਧਾ ਤੇ ਨਾ ਮੇਰਾ ਮਨ ਕਰਦਾ ਸੀ, ਬਸ ਮੈਂ ਨਾ ਪਈ ਰਹੀ ਪਈ ਰਹੀ ਬਸ। ਪਹਿਲਾਂ ਬਿਸਤਰੇ ਵਿੱਚ ਵੜ ਕੇ ਪਈ ਰਹੀ, ਫਿਰ ਥੋੜ੍ਹਾ ਜਿਹਾ ਬਸ ਮਨ ਹੋਇਆ ਵੀ ਮੈਂ ਇੱਕ ਕੁ ਵਜੇ ਬਾਹਰ ਧੁੱਪ ਧੁੱਪ ਨਿਕਲੀ ਸੀ ਲੇਟ, ਕੱਲ੍ਹ ਧੁੰਦ ਬਹੁਤ ਸੀ, ਤੇ ਫਿਰ ਮੈਂ ਧੁੱਪੇ ਆ ਕੇ ਪੈ ਗਈ। ਧੁੱਪੇ ਪਈ ਵੀ ਨਹੀਂ, ਬਸ ਕਹਿ ਲਓ ਹੈ ਨਾ ਵੀ ਬਸ ਬੈਠੀ ਜਿਹੀ ਰਹੀ, ਕਿਉਂਕਿ ਮੇਰੇ ਤੋਂ ਜ਼ਿਆਦਾ ਪਿਆ ਵੀ ਨਹੀਂ ਜਾਂਦਾ ਹੈ ਨਾ।
ਅਤੇ ਫਿਰ ਕੋਈ ਕੰਮ ਵੀ ਨਹੀਂ ਸੀ ਹੁੰਦਾ, ਪਤਾ ਨਹੀਂ ਕੀ ਹੋਇਆ ਤੀ। ਅਤੇ ਸ਼ਾਮ ਨੂੰ ਤਾਂ ਮੇਰੀ ਇੰਨੀ ਕੁ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ, ਬਹੁਤ ਜ਼ਿਆਦਾ। ਅਤੇ ਮੈਨੂੰ ਤਾਂ ਇਹ ਲੱਗਦਾ ਸੀਗਾ ਵੀ ਇਹਨਾਂ ਦੀਆਂ ਰੋਟੀਆਂ ਵੀ ਨਹੀਂ ਮੇਰੇ ਤੋਂ ਕੁਛ ਬਣਨੀਆਂ ਹੈਗੀਆਂ, ਸਬਜ਼ੀ ਬਣਨ ਵਾਲੀ ਸੀ, ਰੋਟੀ ਬਣਨ ਵਾਲੀ ਸੀਗੀ। ਅਤੇ ਕਦੇ ਕਦੇ ਸਮਾਂ ਇਹੋ ਜਿਹਾ ਹੁੰਦਾ ਹੈ ਨਾ ਵੀ ਕਦੇ ਕਦੇ ਤਾਂ ਦੋ ਦੋ ਦਾਲ ਸਬਜ਼ੀਆਂ ਪਈਆਂ ਹੋਣਗੀਆਂ ਅਤੇ ਕਦੇ ਕਦੇ ਇੱਕ ਵੀ ਨਹੀਂ ਹੁੰਦੀ ਗੀ। ਅਤੇ ਕੱਲ੍ਹ ਪਰਸੋਂ ਵੀ ਗੋਭੀ ਦਾ ਇੱਕ ਫੁੱਲ ਬਣਾ ਲਿਆ ਸੀ ਅਤੇ ਕੱਲ੍ਹ ਫੇਰ ਮੈਂ ਬੱਚਿਆਂ ਲਈ ਹੈ ਨਾ ਗੋਭੀ ਦਾ ਇੱਕ ਫੁੱਲ ਬਣਾ ਤਾ ਅਤੇ ਬੱਚੇ ਕਹਿੰਦੇ ਅਸੀਂ ਨਹੀਂ ਖਾਣੀ, ਉਹਨਾਂ ਨੂੰ ਪਸੰਦ ਨਹੀਂ। ਅਤੇ ਖਾ ਮੈਂ ਵੀ ਗੋਭੀ ਲਈ ਅਤੇ ਮੈਨੂੰ ਨਹੀਂ ਸਮਝ ਲੱਗਦੀ ਸੀਗੀ ਵੀ ਮੈਂ ਕੱਲ੍ਹ ਜੁਝਾਰ ਦੇ ਸਕੂਲੋਂ ਆਏ ਅਤੇ ਰੋਟੀ ਖਾਧੀ ਖਾਧੀ ਮੈਂ ਗੋਭੀ ਦੀ ਸਬਜ਼ੀ ਦੇ ਨਾਲ, ਅਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਗੋਭੀ ਨੇ ਨਾ ਵੀ ਗੋਭੀ ਨਾਲ ਮੈਨੂੰ ਕੁਛ ਹੋਇਆ ਜਾਂ ਪਤਾ ਨਹੀਂ ਕੀ ਹੋਇਆ, ਮੈਨੂੰ ਨਹੀਂ ਪਤਾ, ਸਮਝ ਨਹੀਂ ਲੱਗਦੀ ਸੀ। ਅਤੇ ਲਓ ਜੀ, ਇੱਥੇ ਅਸੀਂ ਪੋਚੇ ਪੁਚੇ ਲਾ ਕੇ ਫਿਰ ਇਹ ਆ ਗਏ ਸੀਗੇ ਪੱਠੇ ਪੁੱਠੇ ਵੱਢ ਕੇ ਅਤੇ ਚਾਹ ਪੀਤੀ। ਅਤੇ ਗੋ ਗੋਭੀ ਦੇ ਨਾਲ ਨਾ ਮੈਨੂੰ ਪਤਾ ਨਹੀਂ ਕੀ ਮੇਰੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ, ਹੱਥਾਂ ਨੂੰ ਤਾਂ ਹੋਈ ਓ ਹੋਈ ਆ ਅਤੇ ਪੇਟ ਨੂੰ ਵੀ ਹੋ ਗਈ। ਅਤੇ ਮੇਰਾ ਇੰਨਾ ਜ਼ਿਆਦਾ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਇੰਨਾ ਰਾਤ, ਸਾਰੀ ਰਾਤ ਇਹ ਹੋਈ ਗਿਆ ਸਮਝ ਲਓ। ਅਤੇ ਫਿਰ ਗੋਲੀ ਗਾਲੀ ਲੈ ਕੇ ਪੈ ਗਈ। ਬਸ ਵਾਹਿਗੁਰੂ ਦੀ ਕਿਰਪਾ ਨਾਲ ਸਵੇਰੇ ਜਦੋਂ ਉੱਠੀ ਤਾਂ ਕੁਛ ਠੀਕ ਸੀਗੀ ਮੈਂ, ਮੈਨੂੰ ਕੋਈ ਪੇਨ ਵਗੈਰਾ ਨਹੀਂ ਸੀਗੀ। ਅਤੇ ਲਓ ਜੀ, ਕਣਕ ਜਿਹੜੀ ਆਪਣੀ ਧੁੱਪੇ ਰੱਖੀ ਹੋਈ ਹੈ, ਇਹਦੇ ਵਿੱਚ ਵੀ ਮੈਂ ਹੱਥ ਫੇਰਦੀ ਸੀਗੀ, ਮੈਂ ਕਿਹਾ ਸੁੱਕ ਜਵੇ ਟਾਈਮ ਨਾਲ ਵੀ ਫਿਰ ਆਟਾ ਬਣਾਉਣਾ, ਆਟਾ ਹੈ ਨਹੀਂ ਸੀਗਾ ਬਿਲਕੁਲ ਵੀ। ਅਤੇ ਫਿਰ ਕਣਕ ਦੇ ਵਿੱਚ ਹੱਥ ਫੇਰਨ ਤੋਂ ਬਾਅਦ ਫਿਰ ਮੈਂ ਆਪਣੇ ਹੱਥਾਂ ਦੀ ਥੋੜ੍ਹੀ ਜਿਹੀ ਮਸਾਜ ਕਰੀ ਅਤੇ ਹੱਥਾਂ ਦੀ ਹਾਲਤ ਮੈਨੂੰ ਇੰਨੀ ਭੈੜੀ ਲੱਗਦੀ, ਇੰਨੀ ਭੈੜੀ ਲੱਗਦੀ ਹੈ ਨਾ, ਆਪਦੇ ਆਪ ਤੋਂ ਹੀ ਖਿਝ ਆਈ ਜਾਂਦੀ ਹੈ ਦੇਖ ਕੇ ਵੀ ਇਹ ਕੀ ਹੋ ਗਿਆ ਹੈ ਨਾ। ਅਤੇ ਜਲਦੀ ਠੀਕ ਹੋ ਜਾਣ, ਨਹੀਂ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਈ ਜਾਂਦਾ ਇਹਨਾਂ 'ਤੇ ਵੀ ਦੁਖਦੇ ਜਿਹੜੇ ਦੁਖਦੇ ਆ ਅਤੇ ਇਹਨਾਂ ਦੀ ਹਾਲਤ ਜਿਹੜੀ ਖਰਾਬ ਹੋਈ ਪਈ ਆ, ਪਤਾ ਨਹੀਂ ਹੈ ਨਾ ਵੀ ਇੰਨੀ ਜ਼ਿਆਦਾ ਹੈ ਨਾ ਠੰਡ ਦੇ ਕਾਰਨ ਜਿਹੜੀ ਐਲਰਜੀ ਜਿਹੀ ਹੋਈ ਹੋਈ ਆ ਉਹ, ਅਤੇ ਪਤਾ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਗੀ ਵੀ ਕੀ ਹੋਇਆ ਹੋਇਆ। ਅਤੇ ਹੱਥਾਂ ਦੀ ਮਸਾਜ ਮੈਂ ਚੰਗੀ ਤਰ੍ਹਾਂ ਕਰੀ ਅਤੇ ਨਾਲ ਦੀ ਨਾਲ ਫਿਰ ਮੈਂ ਨਹਾਉਣ ਚਲੀ ਗਈ। ਅਤੇ ਹੱਥਾਂ ਦੇ ਉੱਤੇ ਬਸ ਮੈਂ ਥੋੜ੍ਹਾ ਜਿਹਾ ਹੀ ਮੇਰੇ ਕੋਲ ਨਾ ਘਰ ਦੀ ਇੱਕ ਰੈਮੇਡੀ ਜਿਹੀ ਬਣਾ ਕੇ ਰੱਖੀ ਹੋਈ ਸੀਗੀ, ਮੈਂ ਉਹੀ ਲਾਇਆ ਸੀ, ਜੈਲ ਜਿਹਾ ਸੀਗਾ, ਮੈਂ ਉਹ ਲਾਇਆ ਅਤੇ ਮੈਂ ਕਿਹਾ ਥੋੜ੍ਹੀ ਜਿਹੀ ਸਕਿੰਨ ਨੂੰ ਹੈ ਨਾ ਜੇ ਫਰਕ ਜਿਹਾ ਪਵੇ। ਅਤੇ ਲਓ ਜੀ, ਨਾਲ ਦੀ ਨਾਲ ਮੈਂ ਨਹਾ ਕੇ ਆਈ ਅਤੇ ਨਹਾ ਕੇ ਮੈਂ ਬਸ ਨਿਕਲੀ ਹੋਈ ਸੀਗੀ ਅਤੇ ਉਦੋਂ ਨੂੰ ਮੈਨੂੰ ਔਡਰ ਵੱਜ ਗਿਆ ਅਤੇ ਵੀ ਕਣਕ ਥੈਲੇ ਦੇ ਵਿੱਚ ਪਾ ਦਿਉ ਜੇ ਆਟਾ ਬਣਵਾਉਣਾ ਆ। ਮੈਂ ਕਿਹਾ ਵੀ ਆਟਾ ਤਾਂ ਹੈ ਨਹੀਂ ਗਾ ਹੈ ਨਾ ਬਿਲਕੁਲ ਵੀ, ਜਿਹੜਾ ਸੀਗਾ ਮੈਂ ਉਹ ਰਾਤ ਗੁੰਨ ਲਿਆ ਅਤੇ ਸਵੇਰੇ ਬੱਚਿਆਂ ਨੂੰ ਪਰੌਂਠੇ ਬਣਾ ਤੇ, ਰਾਤ ਬੱਚਿਆਂ ਨੇ ਰੋਟੀ, ਅਸੀਂ ਦੋਨਾਂ ਰੋਟੀ ਨਹੀਂ ਖਾਧੀ ਰਾਤ ਹੈ ਨਾ, ਅਤੇ ਨਾ ਹੀ ਮੈਂ ਖਾਧੀ। ਕੱਲ੍ਹ ਜੁਝਾਰ ਦੇ ਜਦੋਂ ਸਕੂਲੋਂ ਆਇਆ ਨਾ ਚਾਰ ਕੁ ਵਜੇ, ਉਦੋਂ ਅਸੀਂ ਰੋਟੀ ਖਾ ਲਈ ਅਤੇ ਉਸ ਤੋਂ ਬਾਅਦ ਮੇਰਾ ਤਾਂ ਪੇਟ ਖਰਾਬ ਸੀ, ਮੈਂ ਤਾਂ ਕੁਛ ਖਾਣਾ ਹੀ ਨਹੀਂ ਸੀਗਾ। ਅਤੇ ਫਿਰ ਇਹ ਡੈਡੀ ਵੀ ਕਹਿੰਦੇ ਕਹਿੰਦੇ ਮੈਂ ਵੀ ਨਹੀਂ ਰੋਟੀ ਖਾਣੀ ਵੀ ਲੇਟ ਖਾਧੀ ਆ ਹੈ ਨਾ, ਮੈਂ ਉਦੋਂ ਰੱਜ ਕੇ ਖਾ ਲਈ ਸੀ, ਹੁਣ ਨਹੀਂ ਮੈਂ ਖਾਣੀ। ਅਤੇ ਮੈਂ ਕਿਹਾ ਵੀ ਆਟੇ ਕਰਕੇ ਤਾਂ ਨਹੀਂ ਰੋਟੀ ਖਾਣ ਨੂੰ ਕਹੀ ਜਾਂਦੇ? ਕਹਿੰਦੇ ਨਹੀਂ, ਵੀ ਮੈਂ ਉੱਦਾਂ ਨਹੀਂ ਖਾਣੀ, ਵੀ ਨਹੀਂ ਤਾਂ ਮੈਂ ਕੁਛ ਹੋਰ ਬਣਾ ਦਿੰਦੀ ਹੈ ਨਾ। ਅਤੇ ਬੱਚਿਆਂ ਨੇ ਬਸ ਦੋ ਦੋ ਰੋਟੀਆਂ ਖਾਧੀਆਂ ਬਣਾਈਆਂ, ਬਸ ਸਵੇਰ ਜੋਗਾ ਉਹਨਾਂ ਦਾ ਆਟਾ ਬਚ ਗਿਆ। ਅਤੇ ਸਵੇਰੇ ਅਸੀਂ ਆਟਾ ਮੈਂ ਫੇਰ ਵੀ ਬਚਾ ਕੇ ਰੱਖ ਲਿਆ, ਮੈਂ ਕਿਹਾ ਵੀ ਕੋਈ ਹੈ ਨਾ ਅੜਦੇ ਤੁੜਦੇ ਕੋਈ ਆਈ ਜਾਂਦਾ ਜਾਂ ਆਪਦਾ ਮਨ ਕਰੇ ਰੋਟੀ ਬਣਾ ਖਾਣ ਨੂੰ, ਜਾਂ ਜੁਝਾਰ ਨੇ ਆ ਕੇ ਕਹਿ ਤਾ ਵੀ ਮੈਂ ਰੋਟੀ ਖਾਣੀ ਆ, ਆਟਾ ਫੇਰ ਵੀ ਮੈਂ ਗੁੰਨਿਆ ਹੋਇਆ ਬਚਾ ਲਿਆ। ਅਤੇ ਅਸੀਂ ਫਿਰ ਸਵੇਰੇ ਦੋਨਾਂ ਜਾਣਿਆਂ ਨੇ ਚੌਲ ਬਣਾ ਕੇ ਖਾ ਲਏ। ਅਤੇ ਮੈਨੂੰ ਤਾਂ ਚੌਲ ਵੀ ਨਹੀਂ ਵਧੀਆ ਲੱਗਦੇ। ਹੁਣ ਵੀ ਜੁਝਾਰ ਆਉਣ ਵਾਲਾ ਆ ਅਤੇ ਜਦੋਂ ਮੈਂ ਵੀਡੀਓ ਐਡਿਟ ਕਰ ਰਹੀ ਹਾਂ ਅਤੇ ਹੁਣ ਵੀ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ, ਮੈਂ ਵੇਟ ਕਰਦੀ ਹਾਂ ਵੀ ਕਦੋਂ ਜੁਝਾਰ ਆਵੇ ਅਤੇ ਕਦੋਂ ਮੈਂ ਰੋਟੀ ਬਣਾ ਕੇ ਖਾਵਾਂ ਹੈ ਨਾ।
ਅਤੇ ਇੱਥੇ ਹੁਣ ਮੈਂ ਕਣਕ ਥੈਲੇ ਦੇ ਵਿੱਚ ਪਾਈ ਜਾਂਦੀ ਸੀਗੀ, ਉਹ ਵੀ ਬਾਹਰੋਂ ਪਤਾ ਨਹੀਂ ਕੋਈ ਕੰਮ ਕਰਕੇ ਆਏ ਸੀ, ਖਾਲ ਖੂਲ ਕੱਢ ਕੇ ਆਏ ਸੀਗੇ ਅਤੇ ਨਾਲ ਦੀ ਨਾਲ ਉਹ ਆਪਦਾ ਨਹਾਉਣ ਦੀ ਤਿਆਰੀ ਕਰੀ ਜਾਂਦੇ ਸੀਗੇ। ਕਹਿੰਦੇ ਮੈਂ ਨਹਾ ਕੇ ਚਲੇ ਜਾਂਦਾ ਹੈ ਨਾ। ਮੈਂ ਕਿਹਾ ਪਾਣੀ ਗਰਮ ਪਿਆ, ਨਹਾ ਲਓ। ਅਤੇ ਫਿਰ ਮੈਂ ਵੀ ਕਹਿੰਦੀ ਸੀਗੀ ਵੀ ਨਹਾ ਲਓ, ਫਿਰ ਮੈਂ ਕੱਪੜੇ ਵੀ ਧੋ ਦੂੰਗੀ ਹੈ ਨਾ ਅੱਜ ਹੀ। ਅਤੇ ਦੇਖੋ ਜੀ ਹੁਣ ਟਾਈਮ ਲੱਗਿਆ ਤਾਂ ਕੱਪੜੇ ਵੀ ਧੋਊਂਗੀ। ਅਤੇ ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਇਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਹੋਰ ਵਧੀਆ ਲੱਗਦੀ ਹੈ ਤਾਂ ਸੁਪਰ thanks ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇੰਨੀ ਕੁ ਕਿਰਪਾ ਕਰ ਦਿਆ ਕਰੋ ਅਤੇ ਸਾਥ ਦੇ ਸਪੋਰਟ ਦੀ ਤੁਹਾਡੇ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਇੱਦਾਂ ਹੀ ਆਪਣਾ ਸਾਥ ਬਣਾਈ ਰੱਖੋ, ਠੀਕ ਹੈ ਜੀ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਲਓ ਜੀ ਕਣਕ ਵੀ ਮੈਂ ਪਾਤੀ ਅਤੇ ਮੈਨੂੰ ਕਣਕ ਪਾਉਂਦੇ ਪਾਉਂਦੇ ਵਿੱਚ ਦੀ ਦੋ ਗੇੜੇ ਲਾਉਣੇ ਪੈ ਗਏ। ਪਹਿਲਾਂ ਮੈਂ ਪਲੇਟ ਚੱਕ ਕੇ ਲਿਆਉਣੀ ਭੁੱਲ ਗਈ ਅਤੇ ਫਿਰ ਮੈਂ ਛਾਲਣਾ ਚੱਕ ਕੇ ਲਿਆਉਣਾ ਭੁੱਲ ਗਈ, ਕਿਉਂਕਿ ਥੋੜ੍ਹਾ ਜਿਹਾ ਵਿੱਚ ਗੁੱਲੀ ਡੰਡਾ ਸੀਗਾ ਸੀਗਾ ਤਾਂ ਜ਼ਿਆਦਾ ਨਹੀਂ ਸੀਗਾ, ਥੋੜ੍ਹਾ ਹੀ ਸੀਗਾ। ਇਹ ਕਣਕ ਮੇਰੇ ਖਿਆਲ ਨਾਲ ਤਿੰਨ ਚਾਰ ਦਿਨਾਂ 'ਚ ਸੁੱਕੀ ਆ ਅਤੇ ਕੱਲ੍ਹ ਤਾਂ ਧੁੱਪ ਹੀ ਬਹੁਤ ਘੱਟ ਨਿਕਲੀ ਸੀਗੀ। ਅੱਜ ਧੁੱਪ ਬਹੁਤ ਸੋਹਣੀ ਆ, ਬਹੁਤ ਹੀ ਵਧੀਆ ਹੈ ਨਾ। ਅੱਜ ਧੁੱਪੇ ਬੈਠਣ ਨੂੰ ਦਿਲ, ਮੈਨੂੰ ਧੁੱਪ ਜਾਣੀ ਉੱਦਾਂ ਮੈਨੂੰ ਪਸੀਨਾ ਨਹੀਂ ਆਉਂਦਾ ਵੈਸੇ, ਇਹ ਕਹਿੰਦੇ ਸੀ, ਕਹਿੰਦੇ ਧੁੱਪ ਕੈੜੀ ਆ ਅੱਜ ਹੈ ਨਾ। ਅਤੇ ਲਓ ਜੀ ਹੁਣ ਆਪਣਾ ਆਟਾ ਵੀ ਬਣ ਜੂਗਾ ਅਤੇ ਇੱਕ ਪ੍ਰੋਬਲਮ ਸੋਲਵ ਹੋ ਜੂਗੀ, ਆਟੇ ਵਾਲੀ ਤਾਂ ਸੋਲਵ ਹੋ ਜੂਗੀ ਅਤੇ ਦੁੱਧ ਵਾਲੀ ਕੋਈ ਗੱਲ ਨਹੀਂ। ਦੇਖੋ ਕਦੋਂ ਮਹਾਰਾਜ ਦੀ ਕਿਰਪਾ ਹੁੰਦੀ ਆ ਅਤੇ ਉਹ ਵਾਲੀ ਕਦੋਂ ਸੋਲਵ ਹੁੰਦੀ ਆ ਨਾ। ਅਤੇ ਦੁੱਧ ਆਪਣੇ ਕੋਲੇ ਪਿਆ ਵੀ ਆ ਥੋੜ੍ਹਾ ਜਿਹਾ, ਉਹਦੇ ਨਾਲ ਸਾਰ ਲਾਂਗੇ, ਥੋੜ੍ਹੀ ਥੋੜ੍ਹੀ ਚਾਹ ਬਣਾ ਕੇ ਪੀ ਲਈਦੀ ਆ। ਬਟ ਹੁਣ ਕੀ ਕਰੀਏ ਜਦੋਂ ਪੀਂਦੇ ਹੀ ਨਹੀਂ ਗੇ ਹੈ ਨਾ, ਮੁੱਲ ਦਾ ਦੁੱਧ ਕਦੇ ਪੀਤਾ ਹੀ ਨਹੀਂ ਗਾ। ਮਨ ਨਹੀਂ ਕਰਦਾ ਵੀ ਜਿਹੜੀ ਚੀਜ਼ ਆਪਾਂ ਨੇ ਕਦੇ ਨਾ ਖਾਧੀ ਹੋਵੇ ਨਾ, ਉਹਨੂੰ ਮਨ ਨਹੀਂ ਕਰਦਾ ਹੈਗਾ। ਅਤੇ ਲਓ ਜੀ ਕਣਕ ਵੀ ਆਪਾਂ ਥੈਲੇ ਦੇ ਵਿੱਚ ਪਾਤੀ ਅਤੇ ਚੰਗੀ ਤਰ੍ਹਾਂ ਹੀ ਚਾਦਰ ਨੂੰ ਝਾੜ ਕੇ ਤੈਅ ਲਾ ਦਾਂਗੇ, ਕਿਉਂਕਿ ਹੁਣ ਆਪਾਂ ਨੇ ਦੁਬਾਰਾ ਫੇਰ ਕਣਕ ਧੋ ਦੇਣੀ ਹੈ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ। ਉਹਨੂੰ ਧੋ ਕੇ ਸੁਕਾ ਕੇ ਦੋ ਤਿੰਨ ਥੈਲੇ ਫੇਰ ਰੱਖ ਲਾਂਗੇ, ਕਿਉਂਕਿ ਫੇਰ ਫੇਰ ਮੂਹਰੇ ਕੰਮ ਬਹੁਤ ਵੱਧ ਜਾਣਾ ਆ ਅਤੇ ਕਾਫੀ ਜ਼ਿਆਦਾ ਕੰਮ ਆਉਂਦਾ ਆਪਾਂ ਨੂੰ ਮੂਹਰੇ ਹੈ ਨਾ। ਵਾਹਿਗੁਰੂ ਦੀ ਕਿਰਪਾ ਹੋ ਜਾਣੀ ਆ ਆਪਣੇ 'ਤੇ, ਕਾਫੀ ਕੰਮ ਆ ਰਿਹਾ। ਅਤੇ ਲਓ ਜੀ ਕਣਕ ਆਪਾਂ ਥੈਲੇ ਦੇ ਵਿੱਚ ਪਾਤੀ ਅਤੇ ਕਣਕ ਆਪਾਂ ਧੋ ਕੇ ਦੁਬਾਰਾ ਜਲਦੀ ਹੀ ਧੋ ਦੇਣੀ ਹੈ। ਸ਼ਾਇਦ ਮੈਂ ਕੱਲ੍ਹ ਨੂੰ ਹੀ ਧੋ ਦੇਵਾਂ, ਜੇ ਮੈਂ ਠੀਕ ਹੋਈ ਤਾਂ ਮੈਂ ਕੱਲ੍ਹ ਨੂੰ ਹੀ ਕਣਕ ਧੋ ਦੇਣੀ। ਅਤੇ ਲਓ ਜੀ ਇਹ ਸੀਗਾ ਆਪਣਾ ਅੱਜ ਦਾ ਵਲੋਗ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ।